ਅਸੀਂ ਬਹੁਤ ਦੇਰ ਤੋਂ ਯਾਰ ਵੀ ਸੋਚਦੇ ਹਾਂ ਵੀ ਚਲੋ ਚੁੱਪ ਰਹੀਏ ਹਨਾ, ਵੀ ਏਕਤਾ ਹੋ ਜੇ, ਪਰ ਨਹੀਂ ਬਈ, ਇਹਨਾਂ ਦੀ ਧੌਣ 'ਚ ਬਹੁਤ ਵੱਡੇ ਕਿੱਲੇ ਨੇ ਹਨਾ, ਤੇ ਕੱਢਣੇ ਸੰਗਤ ਨੇ ਹਨਾ। ਜੇ ਸੰਗਤ ਤਕੜੀ ਹੋ ਜੇ ਨਾ, ਔਰ ਆਪਣਾ 12-13 ਹਜ਼ਾਰ ਪਿੰਡਾਂ 'ਚੋਂ ਟਰਾਲੀਆਂ ਆਉਣੀਆਂ ਸਟਾਰਟ ਹੋ ਜਾਣ ਹਨਾ, ਠੀਕ ਹੈ। ਸੰਗਤ ਹੀ ਲੀਡਰ ਬਣਾਉਂਦੀ ਹੈ ਬਾਬਾ ਜੀ, ਸੰਗਤ ਹੀ ਫੈਸਲੇ ਕਰਦੀ ਹੈ, ਸੰਗਤ ਹੀ ਮੋਰਚੇ ਜਿੱਤਦੀ ਹੈ ਹਨਾ, ਸਾਰਾ ਸਭ ਕੁਝ ਸੰਗਤ ਤੇ ਦਾਰੋਮਦਾਰ ਆ। ਬਾਈ ਹੁਣ ਤਾਂ ਸੱਚੀ ਸ਼ੱਕ ਹੁੰਦਾ ਹੈ ਨਾ ਵੀ ਪਤਾ ਨਹੀਂ ਕਿੰਨੇ ਕਿੰਨੇ ਕੁ ਚ ਵਿਕੇ ਹੋਏ ਹੋਣਗੇ ਹਨਾ, ਠੀਕ ਹੈ ਨਾ, ਵੀ ਜਿਹੜਾ ਅੱਜ ਮੋਦੀ ਉਹਨਾਂ ਨੂੰ ਇੱਥੇ ਬਾਰਡਰਾਂ ਤੇ ਵੀ ਨਹੀਂ ਕਹਿੰਦਾ ਵੀ ਹਾਂ ਜਾਓ ਹਨਾ, ਕਿਵੇਂ ਰੋਕ ਰਹੇ ਹੋਣਗੇ ਹਨਾ, ਰੋਕ ਇਹਨੂੰ ਪਿੱਛੇ ਤੋਂ ਹੀ ਰਹੇ ਨੇ। ਸੰਗਤ ਜੀ ਬੇਨਤੀ ਆ, ਦੇਖੋ ਪੰਜਾਬ ਦੇ ਵੀ 12-13 ਹਜ਼ਾਰ ਪਿੰਡ ਨੇ ਹਨਾ, ਜੇ ਅਸੀਂ 12-13 ਹਜ਼ਾਰ ਟਰਾਲੀ ਖਨੌਰੀ ਬਾਰਡਰ ਤੇ ਖੜਾ ਦਿੰਦੇ ਆ ਲਿਆ ਕੇ ਹਨਾ ਬਾਬਾ ਜੀ, ਕੋਈ ਨਹੀਂ ਰੋਕ ਸਕਦਾ ਮੋਰਚੇ ਨੂੰ ਜਿੱਤਣ ਤੋਂ ਹਨਾ। ਹਰਿਆਣਾ ਨਾਲ ਸਾਥ ਦਊਗਾ, ਹਰਿਆਣੇ ਚੋਂ ਕਾਫਲੇ, ਹਰਿਆਣੇ ਚੋਂ ਵੀ ਟਰਾਲੀਆਂ ਆਉਣ, ਕੋਈ ਨਹੀਂ ਰੋਕ ਸਕਦਾ ਹੈ ਨਾ। ਇੰਨਾ ਤਕੜਾ ਕਰ ਦਾਂਗੇ ਮੋਰਚੇ ਨੂੰ, ਫਿਰ ਕੋਈ ਲੋੜ ਨਹੀਂ ਹੈਗੀ ਹੈ ਨਾ ਕਿਸੇ ਲੀਡਰਾਂ ਵੱਲ ਤੱਕਣ ਦੀ, ਕੋਈ ਏਕਤਾ ਕਰ ਰਿਹਾ ਕਿ ਨਹੀਂ ਕਰ ਰਿਹਾ ਹੈ ਨਾ। ਅਸੀਂ ਬਹੁਤ ਦੇਰ ਤੋਂ ਯਾਰ ਵੀ ਸੋਚਦੇ ਹਾਂ ਵੀ ਚਲੋ ਚੁੱਪ ਰਹੀਏ ਹੈ ਨਾ, ਵੀ ਏਕਤਾ ਹੋ ਜੇ, ਪਰ ਨਹੀਂ ਬਈ, ਇਹਨਾਂ ਦੀ ਧੌਣ 'ਚ ਬਹੁਤ ਵੱਡੇ ਕਿੱਲੇ ਨੇ ਹਨਾ, ਤੇ ਕੱਢਣੇ ਸੰਗਤ ਨੇ ਹਨਾ। ਜੇ ਸੰਗਤ ਤਕੜੀ ਹੋ ਜੇ ਨਾ, ਔਰ ਆਪਣਾ 12-13 ਹਜ਼ਾਰ ਪਿੰਡਾਂ 'ਚੋਂ ਟਰਾਲੀਆਂ ਆਉਣੀਆਂ ਸਟਾਰਟ ਹੋ ਜਾਣ ਹਨਾ, ਠੀਕ ਹੈ। ਸੰਗਤ ਹੀ ਲੀਡਰ ਬਣਾਉਂਦੀ ਹੈ ਬਾਬਾ ਜੀ, ਸੰਗਤ ਹੀ ਫੈਸਲੇ ਕਰਦੀ ਹੈ, ਸੰਗਤ ਹੀ ਮੋਰਚੇ ਜਿੱਤਦੀ ਹੈ ਹਨਾ, ਸਾਰਾ ਸਭ ਕੁਝ ਸੰਗਤ ਤੇ ਦਾਰੋਮਦਾਰ ਆ। ਬਾਈ ਹੁਣ ਤਾਂ ਸੱਚੀ ਸ਼ੱਕ ਹੁੰਦਾ ਹੈ ਨਾ ਵੀ ਪਤਾ ਨਹੀਂ ਕਿੰਨੇ ਕਿੰਨੇ ਕੁ ਚ ਵਿਕੇ ਹੋਏ ਹੋਣਗੇ ਹਨਾ, ਠੀਕ ਹੈ ਨਾ, ਵੀ ਜਿਹੜਾ ਅੱਜ ਮੋਦੀ ਉਹਨਾਂ ਨੂੰ ਇੱਥੇ ਬਾਰਡਰਾਂ ਤੇ ਵੀ ਨਹੀਂ ਕਹਿੰਦਾ ਵੀ ਹਾਂ ਜਾਓ ਹਨਾ, ਕਿਵੇਂ ਰੋਕ ਰਹੇ ਹੋਣਗੇ ਹਨਾ, ਰੋਕ ਇਹਨੂੰ ਪਿੱਛੇ ਤੋਂ ਹੀ ਰਹੇ ਨੇ, ਠੀਕ ਹੈ। ਜਾਂ ਤਾਂ ਖਾਧਾ ਹੋਇਆ ਜ਼ਿਆਦਾ ਹੈ ਨਾ, ਜਾਂ ਗੱਦਾਰੀਆਂ ਬਹੁਤ ਵੱਡੀਆਂ ਕੀਤੀਆਂ ਹੋਈਆਂ ਨੇ, ਤਾਂ ਹੀ ਨਹੀਂ ਪਹੁੰਚ ਰਹੇ। ਬੇਨਤੀ ਆ ਵੀ ਸੰਗਤ ਦੇ ਹੱਥ ਸਭ ਕੁਝ, ਅਸੀਂ ਬੋਲਣਾ ਨਹੀਂ ਚਾਹੁੰਦੇ ਸੀਗੇ, ਪਰ ਨਾ ਬਾਈ ਕਿੰਨੀ ਦੇਰ ਤੱਕ ਬਰਦਾਸ਼ਤ ਕਰਾਂਗੇ ਹਨਾ, ਠੀਕ ਹੈ ਬਾਈ। ਆਪਣਾ ਜਿਹੜਾ ਜਿਹੜਾ ਵੀ ਜਿਹੜਾ ਜ਼ਮੀਰ ਜਾਗਦਾ ਨਾ, ਜ਼ਮੀਰ ਜਾਗਦੇ ਨੇ ਜਿਹੜਾ ਦੇ, ਉਹ ਪਹੁੰਚੋ ਬਾਰਡਰ ਤੇ ਖਨੌਰੀ ਦੇ ਨਾ ਬਾਬਾ ਜੀ, ਲੜਾਂਗੇ ਤਕੜੇ ਹੋ ਕੇ, ਕੋਈ ਦਿੱਕਤ ਨਹੀਂ ਹੈਗੀ। ਵਾਹਿਗੁਰੂ ਅਕਾਲ ਪੁਰਖ ਨੇ ਅੰਦੋਲਨ ਚਲਾਇਆ ਹੋਇਆ ਆਪਣਾ ਹੈ ਨਾ, ਉਹਦੇ ਹੱਥ 'ਚ ਹਾਰ ਜਿੱਤ ਜੋ ਹੋਊਗਾ ਦੇਖੀ ਜਾਊਗਾ, ਬਸ ਤਕੜੇ ਹੋ ਕੇ ਸੰਗਤ ਲੜੋ ਹੁਣ, ਸੰਗਤ ਦੇ ਹੱਥ 'ਚ ਆ ਸਭ ਕੁਝ ਹੈ ਨਾ। ਤੇ ਸੰਗਤ ਹੋ ਕੇ ਇਕੱਠੀ ਹੋ ਕੇ ਤਕੜੀ ਹੋ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦੇਵੇ ਹੈ ਨਾ। ਸਾਡੇ ਤੋਂ ਬਾਬਾ ਜੀ ਦੇਖਿਆ ਨਹੀਂ ਜਾਂਦਾ, ਰੋਜ਼ ਮਰਦਾ ਹੋਇਆ ਨਾ ਆਪਣਾ ਲੀਡਰ, ਬਸ ਤਕੜੇ ਹੋ ਕੇ ਬਾਈ ਸਾਥ ਦਿਓ ਸਾਰਿਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਬੇਨਤੀ ਆ, ਦੇਖੋ ਪੰਜਾਬ ਦੇ ਵੀ 12-13 ਹਜ਼ਾਰ ਪਿੰਡ ਨੇ ਹਨਾ, ਜੇ ਅਸੀਂ 12-13 ਹਜ਼ਾਰ ਟਰਾਲੀ ਖਨੌਰੀ ਬਾਰਡਰ ਤੇ ਖੜਾ ਦਿੰਦੇ ਆ ਲਿਆ ਕੇ ਹਨਾ ਬਾਬਾ ਜੀ, ਕੋਈ ਨਹੀਂ ਰੋਕ ਸਕਦਾ ਮੋਰਚੇ ਨੂੰ ਜਿੱਤਣ ਤੋਂ ਹਨਾ। ਹਰਿਆਣਾ ਨਾਲ ਸਾਥ ਦਊਗਾ, ਹਰਿਆਣੇ ਚੋਂ ਕਾਫਲੇ, ਹਰਿਆਣੇ ਚੋਂ ਵੀ ਟਰਾਲੀਆਂ ਆਉਣ, ਕੋਈ ਨਹੀਂ ਰੋਕ ਸਕਦਾ ਹੈ ਨਾ। ਇੰਨਾ ਤਕੜਾ ਕਰ ਦਾਂਗੇ ਮੋਰਚੇ ਨੂੰ, ਫਿਰ ਕੋਈ ਲੋੜ ਨਹੀਂ ਹੈਗੀ ਹੈ ਨਾ ਕਿਸੇ ਲੀਡਰਾਂ ਵੱਲ ਤੱਕਣ ਦੀ, ਕੋਈ ਏਕਤਾ ਕਰ ਰਿਹਾ ਕਿ ਨਹੀਂ ਕਰ ਰਿਹਾ ਹੈ ਨਾ। ਅਸੀਂ ਬਹੁਤ ਦੇਰ ਤੋਂ ਯਾਰ ਵੀ ਸੋਚਦੇ ਹਾਂ ਵੀ ਚਲੋ ਚੁੱਪ ਰਹੀਏ ਹੈ ਨਾ, ਵੀ ਏਕਤਾ ਹੋ ਜੇ, ਪਰ ਨਹੀਂ ਬਈ, ਇਹਨਾਂ ਦੀ ਧੌਣ 'ਚ ਬਹੁਤ ਵੱਡੇ ਕਿੱਲੇ ਨੇ ਹਨਾ, ਤੇ ਕੱਢਣੇ ਸੰਗਤ ਨੇ ਹਨਾ। ਜੇ ਸੰਗਤ ਤਕੜੀ ਹੋ ਜੇ ਨਾ, ਔਰ ਆਪਣਾ 12-13 ਹਜ਼ਾਰ ਪਿੰਡਾਂ 'ਚੋਂ ਟਰਾਲੀਆਂ ਆਉਣੀਆਂ ਸਟਾਰਟ ਹੋ ਜਾਣ ਹਨਾ, ਠੀਕ ਹੈ। ਸੰਗਤ ਹੀ ਲੀਡਰ ਬਣਾਉਂਦੀ ਹੈ ਬਾਬਾ ਜੀ, ਸੰਗਤ ਹੀ ਫੈਸਲੇ ਕਰਦੀ ਹੈ, ਸੰਗਤ ਹੀ ਮੋਰਚੇ ਜਿੱਤਦੀ ਹੈ ਹਨਾ, ਸਾਰਾ ਸਭ ਕੁਝ ਸੰਗਤ ਤੇ ਦਾਰੋਮਦਾਰ ਆ।
ਬਾਈ ਹੁਣ ਤਾਂ ਸੱਚੀ ਸ਼ੱਕ ਹੁੰਦਾ ਹੈ ਨਾ ਵੀ ਪਤਾ ਨਹੀਂ ਕਿੰਨੇ ਕਿੰਨੇ ਕੁ ਚ ਵਿਕੇ ਹੋਏ ਹੋਣਗੇ, ਹੈ ਨਾ। ਠੀਕ ਹੈ ਨਾ, ਵੀ ਜਿਹੜਾ ਅੱਜ ਮੋਦੀ ਉਹਨਾਂ ਨੂੰ ਇੱਥੇ ਬਾਰਡਰਾਂ ਤੇ ਵੀ ਨਹੀਂ ਕਹਿੰਦਾ ਵੀ ਹਾਂ ਜਾਓ, ਹੈ ਨਾ, ਕਿਵੇਂ ਰੋਕ ਰਹੇ ਹੋਣਗੇ, ਹੈ ਨਾ। ਰੋਕ ਇਹਨੂੰ ਪਿੱਛੇ ਤੋਂ ਹੀ ਰਹੇ ਨੇ, ਠੀਕ ਹੈ। ਜਾਂ ਤਾਂ ਖਾਧਾ ਹੋਇਆ ਜ਼ਿਆਦਾ, ਹੈ ਨਾ, ਜਾਂ ਗੱਦਾਰੀਆਂ ਬਹੁਤ ਵੱਡੀਆਂ ਕੀਤੀਆਂ ਹੋਈਆਂ ਨੇ, ਤਾਂ ਹੀ ਨਹੀਂ ਪਹੁੰਚ ਰਹੇ। ਬੇਨਤੀ ਹੈ ਵੀ ਸੰਗਤ ਦੇ ਹੱਥ ਸਭ ਕੁਝ, ਅਸੀਂ ਬੋਲਣਾ ਨਹੀਂ ਚਾਹੁੰਦੇ ਸੀਗੇ, ਪਰ ਨਾ ਬਾਈ ਕਿੰਨੀ ਦੇਰ ਤੱਕ ਬਰਦਾਸ਼ਤ ਕਰਾਂਗੇ, ਹੈ ਨਾ। ਠੀਕ ਹੈ ਬਾਈ, ਆਪਣਾ ਜਿਹੜਾ ਜਿਹੜਾ ਵੀ ਜਿਹੜਾ ਜ਼ਮੀਰ ਜਾਗਦਾ ਨਾ, ਜ਼ਮੀਰ ਜਾਗਦੇ ਨੇ ਜਿਹੜਾ ਦੇ, ਉਹ ਪਹੁੰਚੋ ਬਾਰਡਰ ਤੇ ਖਨੌਰੀ ਦੇ ਨਾ। ਬਾਬਾ ਜੀ ਲੜਾਂਗੇ ਤਕੜੇ ਹੋ ਕੇ, ਕੋਈ ਦਿੱਕਤ ਨਹੀਂ ਹੈਗੀ। ਵਾਹਿਗੁਰੂ ਅਕਾਲ ਪੁਰਖ ਨੇ ਅੰਦੋਲਨ ਚਲਾਇਆ ਹੋਇਆ ਆਪਣਾ, ਹੈ ਨਾ, ਉਹਦੇ ਹੱਥ 'ਚ ਹਾਰ ਜਿੱਤ ਜੋ ਹੋਊਗਾ ਦੇਖੀ ਜਾਊਗਾ। ਬਸ ਤਕੜੇ ਹੋ ਕੇ ਸੰਗਤ ਲੜੋ ਹੁਣ, ਸੰਗਤ ਦੇ ਹੱਥ 'ਚ ਆ ਸਭ ਕੁਝ, ਹੈ ਨਾ। ਤੇ ਸੰਗਤ ਹੋ ਕੇ ਇਕੱਠੀ ਹੋ ਕੇ ਤਕੜੀ ਹੋ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦੇਵੇ, ਹੈ ਨਾ। ਸਾਡੇ ਤੋਂ ਬਾਬਾ ਜੀ ਦੇਖਿਆ ਨਹੀਂ ਜਾਂਦਾ, ਰੋਜ਼ ਮਰਦਾ ਹੋਇਆ ਨਾ ਆਪਣਾ ਲੀਡਰ। ਬਸ ਤਕੜੇ ਹੋ ਕੇ ਬਾਈ ਸਾਥ ਦਿਓ ਸਾਰਿਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਬੇਨਤੀ ਆ, ਦੇਖੋ ਪੰਜਾਬ ਦੇ ਵੀ 12-13 ਹਜ਼ਾਰ ਪਿੰਡ ਨੇ, ਹਨਾ। ਜੇ ਅਸੀਂ 12-13 ਹਜ਼ਾਰ ਟਰਾਲੀ ਖਨੌਰੀ ਬਾਰਡਰ ਤੇ ਖੜਾ ਦਿੰਦੇ ਆ ਲਿਆ ਕੇ, ਹਨਾ, ਬਾਬਾ ਜੀ ਕੋਈ ਨਹੀਂ ਰੋਕ ਸਕਦਾ ਮੋਰਚੇ ਨੂੰ ਜਿੱਤਣ ਤੋਂ, ਹਨਾ। ਹਰਿਆਣਾ ਨਾਲ ਸਾਥ ਦਊਗਾ, ਹਰਿਆਣੇ ਚੋਂ ਕਾਫਲੇ, ਹਰਿਆਣੇ ਚੋਂ ਵੀ ਟਰਾਲੀਆਂ ਆਉਣ, ਕੋਈ ਨਹੀਂ ਰੋਕ ਸਕਦਾ, ਹੈ ਨਾ। ਇੰਨਾ ਤਕੜਾ ਕਰ ਦਾਂਗੇ ਮੋਰਚੇ ਨੂੰ, ਫਿਰ ਕੋਈ ਲੋੜ ਨਹੀਂ ਹੈਗੀ, ਹੈ ਨਾ, ਕਿਸੇ ਲੀਡਰਾਂ ਵੱਲ ਤੱਕਣ ਦੀ, ਕੋਈ ਏਕਤਾ ਕਰ ਰਿਹਾ ਕਿ ਨਹੀਂ ਕਰ ਰਿਹਾ, ਹੈ ਨਾ। ਅਸੀਂ ਬਹੁਤ ਦੇਰ ਤੋਂ ਯਾਰ ਵੀ ਸੋਚਦੇ ਹਾਂ ਵੀ ਚਲੋ ਚੁੱਪ ਰਹੀਏ, ਹੈ ਨਾ, ਵੀ ਏਕਤਾ ਹੋ ਜੇ, ਪਰ ਨਹੀਂ ਬਈ, ਇਹਨਾਂ ਦੀ ਧੌਣ 'ਚ ਬਹੁਤ ਵੱਡੇ ਕਿੱਲੇ ਨੇ, ਹੈ ਨਾ, ਤੇ ਕੱਢਣੇ ਸੰਗਤ ਨੇ, ਹੈ ਨਾ। ਜੇ ਸੰਗਤ ਤਕੜੀ ਹੋ ਜੇ ਨਾ, ਔਰ ਆਪਣਾ 12-13 ਹਜ਼ਾਰ ਪਿੰਡਾਂ ਚੋਂ ਟਰਾਲੀਆਂ ਆਉਣੀਆਂ ਸਟਾਰਟ ਹੋ ਜਾਣ, ਹੈ ਨਾ, ਠੀਕ ਹੈ। ਸੰਗਤ ਹੀ ਲੀਡਰ ਬਣਾਉਂਦੀ ਹੈ ਬਾਬਾ ਜੀ, ਸੰਗਤ ਹੀ ਫੈਸਲੇ ਕਰਦੀ ਹੈ, ਸੰਗਤ ਹੀ ਮੋਰਚੇ ਜਿੱਤਦੀ ਹੈ, ਹੈ ਨਾ। ਸਾਰਾ ਸਭ ਕੁਝ ਸੰਗਤ ਤੇ ਦਾਰੋਮਦਾਰ ਆ। ਬਾਈ ਹੁਣ ਤਾਂ ਸੱਚੀ ਸ਼ੱਕ ਹੁੰਦਾ ਹੈ ਨਾ ਵੀ ਪਤਾ ਨਹੀਂ ਕਿੰਨੇ ਕਿੰਨੇ ਕੁ ਚ ਵਿਕੇ ਹੋਏ ਹੋਣਗੇ, ਹੈ ਨਾ। ਠੀਕ ਹੈ ਨਾ, ਵੀ ਜਿਹੜਾ ਅੱਜ ਮੋਦੀ ਉਹਨਾਂ ਨੂੰ ਇੱਥੇ ਬਾਰਡਰਾਂ ਤੇ ਵੀ ਨਹੀਂ ਕਹਿੰਦਾ ਵੀ ਹਾਂ ਜਾਓ, ਹੈ ਨਾ, ਕਿਵੇਂ ਰੋਕ ਰਹੇ ਹੋਣਗੇ, ਹੈ ਨਾ। ਰੋਕ ਇਹਨੂੰ ਪਿੱਛੇ ਤੋਂ ਹੀ ਰਹੇ ਨੇ, ਠੀਕ ਹੈ। ਜਾਂ ਤਾਂ ਖਾਧਾ ਹੋਇਆ ਜ਼ਿਆਦਾ, ਹੈ ਨਾ, ਜਾਂ ਗੱਦਾਰੀਆਂ ਬਹੁਤ ਵੱਡੀਆਂ ਕੀਤੀਆਂ ਹੋਈਆਂ ਨੇ, ਤਾਂ ਹੀ ਨਹੀਂ ਪਹੁੰਚ ਰਹੇ। ਬੇਨਤੀ ਹੈ ਵੀ ਸੰਗਤ ਦੇ ਹੱਥ ਸਭ ਕੁਝ, ਅਸੀਂ ਬੋਲਣਾ ਨਹੀਂ ਚਾਹੁੰਦੇ ਸੀਗੇ, ਪਰ ਨਾ ਬਾਈ ਕਿੰਨੀ ਦੇਰ ਤੱਕ ਬਰਦਾਸ਼ਤ ਕਰਾਂਗੇ, ਹੈ ਨਾ। ਠੀਕ ਹੈ ਬਾਈ, ਆਪਣਾ ਜਿਹੜਾ ਜਿਹੜਾ ਵੀ ਜਿਹੜਾ ਜ਼ਮੀਰ ਜਾਗਦਾ ਨਾ, ਜ਼ਮੀਰ ਜਾਗਦੇ ਨੇ ਜਿਹੜਾ ਦੇ, ਉਹ ਪਹੁੰਚੋ ਬਾਰਡਰ ਤੇ ਖਨੌਰੀ ਦੇ ਨਾ। ਬਾਬਾ ਜੀ ਲੜਾਂਗੇ ਤਕੜੇ ਹੋ ਕੇ, ਕੋਈ ਦਿੱਕਤ ਨਹੀਂ ਹੈਗੀ। ਵਾਹਿਗੁਰੂ ਅਕਾਲ ਪੁਰਖ ਨੇ ਅੰਦੋਲਨ ਚਲਾਇਆ ਹੋਇਆ ਆਪਣਾ, ਹੈ ਨਾ, ਉਹਦੇ ਹੱਥ 'ਚ ਹਾਰ ਜਿੱਤ ਜੋ ਹੋਊਗਾ ਦੇਖੀ ਜਾਊਗਾ। ਬਸ ਤਕੜੇ ਹੋ ਕੇ ਸੰਗਤ ਲੜੋ ਹੁਣ, ਸੰਗਤ ਦੇ ਹੱਥ 'ਚ ਆ ਸਭ ਕੁਝ, ਹੈ ਨਾ। ਤੇ ਸੰਗਤ ਹੋ ਕੇ ਇਕੱਠੀ ਹੋ ਕੇ ਤਕੜੀ ਹੋ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦੇਵੇ, ਹੈ ਨਾ। ਸਾਡੇ ਤੋਂ ਬਾਬਾ ਜੀ ਦੇਖਿਆ ਨਹੀਂ ਜਾਂਦਾ, ਰੋਜ਼ ਮਰਦਾ ਹੋਇਆ ਨਾ ਆਪਣਾ ਲੀਡਰ। ਬਸ ਤਕੜੇ ਹੋ ਕੇ ਬਾਈ ਸਾਥ ਦਿਓ ਸਾਰਿਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।